ਆਪਣੇ ਗੁੱਸੇ ਤੋਂ ਕਿੱਦਾਂ ਨਿਜਾਤ ਪਾ ਸਕਦੇ ਹਾਂ। ਤੁਹਾਨੂੰ ਪਤਾ ਇਸ ਵਿਸ਼ੇ ਤੇ ਕਾਹਤੇ ਸਿਖਾਉਣਾ? ਕਿਉਂਕਿ ਮੇਰੇ ਨਾਲ 90% ਗੁੱਸੇ ਹੀ ਰਹਿੰਦੇ ਆ। ਉਹਨਾਂ ਨੂੰ ਲੱਗਦਾ ਵੀ ਜਿੱਦਾਂ ਇਹਨੂੰ ਪਤਾ ਨਹੀਂ। ਮੈਂ ਪਤਾ ਲਾ ਕੇ ਕੀ ਕਰਨਾ? ਮੈਂ ਤਾਂ ਇਹ ਕਹਿੰਨੀ ਵੀ ਆਪਣਾ ਪਤਾ ਦੱਸੋ ਤਾਂ ਜੋ ਤੁਸੀਂ ਚੰਗੇ ਹੋ ਜਾਵੋ। ਹਾਲੇਲੂਇਆ। ਸੋ ਸੱਚੀ ਸੱਚੀ ਤੁਸੀਂ ਦੱਸਣਾ ਆ, ਐਨ ਸੱਚੀ ਸੱਚੀ ਕਰਕੇ। ਆਪਾਂ ਇੱਕ ਗੱਲ ਤੇ ਯਕੀਨ ਕਰ ਲਿਆ ਕਿ ਪਰਮੇਸ਼ਵਰ ਜੀ ਦਾ ਤਖਤ ਇਸ ਜਗ੍ਹਾ ਤੇ ਲੱਗਿਆ ਹੋਇਆ ਆ। ਤੇ ਹੁਣ ਸੱਚ ਸੱਚ ਦੱਸਿਓ ਵੀ ਕਿੰਨੇ ਜਣੇ ਆ ਜਿਨ੍ਹਾਂ ਨੂੰ ਗੁੱਸਾ ਬਾਹਲਾ ਹੀ ਆਉਂਦਾ? ਮੇਰੇ ਤੇ ਨਹੀਂ, ਉਦਾਂ ਹੀ ਗੁੱਸਾ ਬਾਹਲਾ ਹੀ ਆਉਂਦਾ, ਖਿਝ ਬਹੁਤ ਆਉਂਦੀ, ਨਿੱਕੀ ਜਿਹੀ ਗੱਲ ਹੁੰਦੀ ਜੀ ਕਰਦਾ ਬਸ ਐਂ ਕਰਕੇ ਗਲਾ ਘੁੱਟ ਦਿਆਂ ਕਿਸੇ ਦਾ। ਜਿੰਨਿਆਂ ਨੇ ਤਾਂ ਹੱਥ ਖੜੇ ਕੀਤੇ ਵੀ ਸੱਚੀ ਗੱਲ ਆ, ਪਰ ਬਾਹਲੇ ਹੈਗੇ ਆ ਜਿਨ੍ਹਾਂ ਦੇ ਗੜਬੜ ਹੈਗੀ ਆ ਪਰ ਹੱਥ ਨਹੀਂ ਖੜੇ। ਪਰ ਇਦਾਂ ਦੱਸਦੀ ਆ ਵੀ ਅੱਜ ਜੇ ਤੁਸੀਂ ਪਰਮੇਸ਼ਰ ਦੀ ਹਜ਼ੂਰੀ 'ਚ ਮੰਨੋ ਤੇ ਛੱਡਣਾ ਚਾਹੋ ਤਾਂ ਇਹ ਤੋਂ ਛੁਟਕਾਰਾ ਹੋ ਜਾਣਾ। ਹੁਣ ਦੱਸੋ ਕਿੰਨਿਆਂ ਨੂੰ ਆਉਂਦਾ ਗੁੱਸਾ? ਵੱਧ ਰਹੀ ਗਿਣਤੀ ਹੈ ਨਾ। ਕਈ ਕਈ ਕਹਿੰਦੇ ਪ੍ਰਭੂ ਤੂੰ ਤਾਂ ਦਿਲਾਂ ਨੂੰ ਜਾਣਨ ਵਾਲਾ, ਦਿਲ ਵਾਲਾ ਹੱਥ ਖੜਾ ਹੀ ਆ। ਸੋ ਪਲੀਜ਼ ਤੁਸੀਂ ਆਪਣੇ ਹੱਥ ਨੀਵੇਂ ਕਰ ਸਕਦੇ ਆ। ਐਕਚੁਅਲੀ ਕੀ ਆ, ਅਸਲ ਦੇ ਵਿੱਚ ਪਵਿੱਤਰ ਬਾਈਬਲ ਦੇ ਵਿੱਚ ਸਭ ਤੋਂ ਪਹਿਲਾ ਤੇ ਸਭ ਤੋਂ ਵੱਡਾ ਹੁਕਮ ਪ੍ਰੇਮ ਕਰਨਾ ਆ। ਕਹਿੰਦਾ ਇੱਕ ਦੂਜੇ ਦੇ ਨਾਲ ਪ੍ਰੇਮ ਕਰੋ। ਸਭ ਤੋਂ ਪਹਿਲਾ ਤੇ ਸਭ ਤੋਂ ਵੱਡਾ ਹੁਕਮ ਇਹੀ ਆ। ਇੱਥੋਂ ਤੱਕ ਲਿਖਿਆ ਕਿ ਜੇ ਤੇਰੇ ਕੋਲ ਸਾਰੇ ਦੇ ਸਾਰੇ ਵਰਦਾਨ ਹੋਣ ਪਵਿੱਤਰ ਆਤਮਾ ਦੇ, ਪਰ ਤੇਰੇ ਅੰਦਰ ਪ੍ਰੇਮ ਨਾ ਹੋਵੇ, ਤਾਂ ਤੂੰ ਇੱਕ ਛਣਕਣੇ ਦੇ ਨਿਆਈਂ ਆ ਜਿਹੜਾ ਖਾਲੀ ਛਣਕਦਾ ਹੀ ਆ। ਸੋ ਵਚਨ ਸਾਨੂੰ ਕਹਿੰਦਾ ਪ੍ਰੇਮ ਕਰੋ, ਪਰ ਪ੍ਰੇਮ ਹੁੰਦਾ ਨਹੀਂ। ਜਿਹਨੂੰ ਅਸੀਂ ਪ੍ਰੇਮ ਸਮਝਦੇ ਹਾਂ ਉਹ ਅਸਲ 'ਚ ਪ੍ਰੇਮ ਨਹੀਂ, ਉਹ ਸਾਡੀ ਇੱਕ ਵਾਸਨਾ ਆ, ਇੱਕ ਲਾਲਚ ਆ, ਇੱਕ ਅਭਿਲਾਸ਼ਾ ਆ, ਉਹ ਪ੍ਰੇਮ ਨਹੀਂ ਆ। ਕਿਉਂਕਿ ਜਿਹੜਾ ਪ੍ਰੇਮ ਆ ਉਹ ਤਾਂ ਨਿਸ਼ਕਪਟ ਆ, ਨਿਰਸਵਾਰਥ ਆ, ਉਹਦੇ 'ਚ ਕੋਈ ਮਤਲਬ ਨਹੀਂ ਹੈਗਾ, ਉਹਦੇ ਵਿੱਚ ਕੋਈ ਫੂੰ ਫੂੰ ਕਰਨਾ ਨਹੀਂ ਆ, ਕੋਈ ਝਗੜਾ ਨਹੀਂ ਆ, ਕੋਈ ਰੰਜਿਸ਼ ਨਹੀਂ ਆ, ਕੋਈ ਨਾਰਾਜ਼ਗੀ ਨਹੀਂ ਆ। ਜਦੋਂ ਅਸੀਂ ਪਹਿਲਾ ਹੀ ਹੁਕਮ ਪੂਰਾ ਨਹੀਂ ਕਰ ਪਾਉਂਦੇ ਤਾਂ ਹੀ ਜਿਹੜੇ ਅਗਲੇ ਹੁਕਮ ਅਸੀਂ ਪੂਰੇ ਕਰਨ ਦੀ ਕੋਸ਼ਿਸ਼ ਕਰਦੇ ਉਹਨਾਂ ਵਿੱਚ ਅਸੀਂ ਜਿਹੜਾ ਆ ਪੂਰੇ ਨਹੀਂ ਉਤਰਦੇ।
ਸੋ ਪ੍ਰੇਮ ਕਿਉਂ ਨਹੀਂ ਸਾਡੇ ਤੋਂ ਕਰ ਹੁੰਦਾ? ਕਿਉਂਕਿ ਵਚਨ ਦੇ ਵਿੱਚ ਇਦਾਂ ਲਿਖਿਆ ਵੀ ਆਪਣੇ ਗੁਆਂਢੀ ਨੂੰ ਵੀ ਆਪਣੇ ਜਿਹਾ ਪ੍ਰੇਮ ਕਰ। ਫਿਰ ਉਹ ਕਹਿੰਦਾ ਜੇ ਤੈਨੂੰ ਕੋਈ ਗਾਲ ਕੱਢੇ, ਤੈਨੂੰ ਕੋਈ ਸਰਾਪ ਦੇਵੇ, ਤੇਰੇ ਨਾਲ ਕੋਈ ਦੁਰਬਚਨ ਕਰੇ ਤੇ ਤੂੰ ਉਹਨੂੰ ਆਸ਼ੀਸ਼ ਦੇ, ਤੂੰ ਉਹਨੂੰ ਅਸੀਸ ਦੇ, ਤੂੰ ਉਹਦੇ ਲਈ ਚੰਗਾ ਹੀ ਬੋਲ। ਔਰ ਬਾਣੀ 'ਚ ਇਦਾਂ ਵੀ ਲਿਖਿਆ, ਕਹਿੰਦਾ ਬੁਰਾਈ ਨੂੰ ਭਲਾਈ ਦੇ ਨਾਲ ਜਿੱਤ ਲਵੋ। ਅਸੀਂ ਜਾਣਦੇ ਹਾਂ ਕਿ ਵਚਨ 'ਚ ਐਨ ਇਦਾਂ ਹੀ ਲਿਖਿਆ ਆ, ਪਰ ਕਰ ਨਹੀਂ ਪਾਉਂਦੇ। ਉਹਦਾ ਕੀ ਕਾਰਨ ਆ, ਕਿਉਂ ਨਹੀਂ ਕਰ ਪਾਉਂਦੇ? ਹਾਲਾਂਕਿ ਕਰਨਾ ਚਾਹੁੰਦੇ ਆ। ਇਦਾਂ ਨਹੀਂ ਆ ਕਿ ਅਸੀਂ ਪ੍ਰੇਮ ਕਰਨਾ ਨਹੀਂ ਚਾਹੁੰਦੇ, ਅਸੀਂ ਪ੍ਰੇਮ ਕਰਨਾ ਚਾਹੁੰਦੇ ਆ, ਪਰ ਸਫਲ ਨਹੀਂ ਹੁੰਦੇ। ਉਹਦਾ ਕਾਰਨ ਕੀ ਆ? ਉਹਦਾ ਕਾਰਨ ਇਹ ਆ, ਸਾਡੇ ਅੰਦਰ ਇੱਕ ਕੜਵਾਹਟ ਭਰੀ ਹੋਈ ਆ, ਸਾਡੇ ਅੰਦਰ ਨਫ਼ਰਤ ਭਰੀ ਹੋਈ ਆ, ਸਾਡੇ ਅੰਦਰ ਈਰਖਾ ਭਰੀ ਹੋਈ ਆ। ਹੁਣ ਜੇ ਸਾਡੇ ਅੰਦਰ ਨਫ਼ਰਤ ਆ, ਈਰਖਾ ਆ, ਕੜਵਾਹਟ ਆ, ਤਾਂ ਪ੍ਰੇਮ ਕਿੱਦਾਂ ਸੰਪੂਰਨ ਹੋ ਸਕਦਾ ਆ? ਹੁਣ ਇੱਕੋ ਹੀ ਭਾਂਡਾ ਆ, ਤੁਸੀਂ ਉਹਦੇ ਵਿੱਚ ਦੁੱਧ ਤੇ ਉਸੇ ਦੇ ਵਿੱਚ ਦਹੀਂ ਕਿੱਦਾਂ ਰੱਖ ਸਕਦੇ ਆ? ਤੇ ਫਿਰ ਤੁਸੀਂ ਕਹੋ ਕਿ ਦੁੱਧ ਦਾ ਦੁੱਧ ਹੀ ਰਹਿ ਜਵੇ ਤੇ ਦਹੀਂ ਦਾ ਦਹੀਂ ਰਹਿ ਜਵੇ। ਹੋ ਸਕਦਾ ਇਦਾਂ ਵੀ ਇੱਕੋ ਭਾਂਡੇ ਦੇ ਵਿੱਚ ਆਪਾਂ ਦੁੱਧ ਵੀ ਰੱਖ ਲਈਏ ਤੇ ਦਹੀਂ ਵੀ ਰੱਖ ਲਈਏ? ਨਹੀਂ ਹੋ ਸਕਦਾ। ਇਦਾਂ ਹੀ ਸਾਡੇ ਅੰਦਰ ਆ, ਸਾਡਾ ਮਨ ਇੱਕ ਆ, ਪਰ ਅਸੀਂ ਉਹਦੇ ਅੰਦਰ ਦੋਵੇਂ ਚੀਜ਼ਾਂ ਇਕੱਠੀਆਂ ਰੱਖੀਆਂ ਆ, ਜਿਹੜਾ ਕਰਕੇ ਦੋਵੇਂ ਹੀ ਖਾਲਸ ਨਹੀਂ ਆ। ਸੋ ਖਾਲਸ ਰੱਖਣ ਦੇ ਲਈ ਸਾਨੂੰ ਚੋਣ ਕਰਨੀ ਪੈਣੀ ਆ ਬਈ ਕਿਹੜੀ ਚੀਜ਼ ਸਾਡੇ ਅੰਦਰ ਹੋਣੀ ਚਾਹੀਦੀ ਆ। ਤੇ ਚੋਣ ਅਸੀਂ ਕਿੱਦਾਂ ਕਰ ਸਕਦੇ ਆ? ਪਵਿੱਤਰ ਵਚਨ ਦੇ ਦੁਆਰਾ ਕਰ ਸਕਦੇ ਆ। ਡਿਸਾਈਡ ਤੇ ਕਰਨਾ ਪਊਗਾ ਨਾ ਕਿ ਅਸੀਂ ਰੱਖਣਾ ਕੀ ਅੰਦਰ। ਆ ਡਿਸਾਈਡ ਕਰ ਸਕਦੇ ਹਾਂ ਅਸੀਂ ਕਿ ਪਰਮੇਸ਼ਵਰ ਦਾ ਵਚਨ ਸਾਨੂੰ ਕੀ ਰੱਖਣ ਦੇ ਲਈ ਅਲਾਓ ਕਰਦਾ ਆ, ਸਾਨੂੰ ਅੰਦਰ ਰੱਖਣ ਦੇ ਲਈ ਵਚਨ ਕੀ ਕਿਹੜੀ ਗੱਲ ਨਾਲ ਸਹਿਮਤੀ ਪਾਉਂਦਾ ਆ, ਕਿਹੜੀ ਚੀਜ਼ ਦੀ ਆਗਿਆ ਦਿੰਦਾ ਆ। ਸੋ ਵਚਨ ਤਾਂ ਆਗਿਆ ਦਿੰਦਾ ਪ੍ਰੇਮ ਦੀ, ਔਰ ਪ੍ਰੇਮ ਆ ਪਰਮੇਸ਼ਵਰ ਜੀ ਦਾ ਸੁਭਾਅ, ਔਰ ਗੁੱਸਾ ਵੈਰੀ ਦਾ ਸੁਭਾਅ ਆ।